ਕਿੰਨੇ ਦਿਨ ਹੋ ਗਏ ਅਭਿਜੀਤ, ਕੇਸ ਆਇਆ ਹੀ ਨਹੀਂ ਕੋਈ ਹੈਗਾ।
ਹਾਂਜੀ।
ਤੇ ਪਹਿਲਾਂ ਵਧੀਆ ਪੈਸੇ ਬਣ ਜਾਂਦੇ ਸੀਗੇ ਆਪਣੇ, ਹੁਣ ਤਾਂ ਯਾਰ ਕੋਈ ਕੇਸ ਵੀ ਨਹੀਂ ਆਉਂਦਾ ਹੈਗਾ। ਬੜੇ ਮਾੜੇ ਹਾਲਾਤ ਹੋਏ ਪਏ ਨੇ ਸੀ I D ਦੇ ਆਪਣੇ ਦੇ।
ਹੁਣ ਕੀ ਕਰੀਏ ਜੀ ਫਿਰ?
ਬਸ ਹੁਣ ਆਪਾਂ ਇੰਤਜ਼ਾਰ ਹੀ ਕਰ ਸਕਦੇ ਹਾਂ, ਕੋਈ ਨਵੇਂ ਕੇਸ ਦਾ ਕੋਈ ਫੋਨ ਆਊਗਾ ਆਪਾਂ ਨੂੰ ਤੇ ਆਪਾਂ ਫਿਰ ਕੇਸ ਸੋਲਵ ਕਰਾਂਗੇ।
ਹਾਂਜੀ।
ਕੋਈ ਫੋਨ ਤਾਂ ਆਵੇ ਆਪਾਂ ਨੂੰ।
ਹਾਂਜੀ ਹਾਂਜੀ।
ਆਹ ਕੀ ਫੋਨ ਆ ਗਿਆ?
ਬੜੀ ਆ ਗਿਆ ਜੀ ਮੈਨੂੰ।
ਹੈਲੋ, ਇਹਦਾ ਮਤਲਬ ਸਮਝੇ ਤੇ ਆ ਕੇਸ ਆ ਗਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, C I D C I D ਜੀ। ਕਿਆ ਹੋ ਗਿਆ ਜੀ, ਦੱਸੋ? ਬੱਚਾ ਗੁੰਮ ਹੋ ਗਿਆ ਜੀ? ਅੱਛਾ ਜੀ, ਕਿੱਥੇ ਗੁੰਮ ਹੋਇਆ? ਆ ਅੱਛਾ ਠੀਕ ਆ, ਹਾਊਸ ਨੰਬਰ ਸੱਤ। ਠੀਕ ਹੈ ਜੀ, ਠੀਕ ਆ, ਕੋਈ ਨਹੀਂ, ਅਸੀਂ ਹੁਣੇ ਆਉਂਦੇ ਆ ਜੀ। ਅਭਿਜੀਤ, ਕੇਸ ਆ ਗਿਆ ਨਵਾਂ।
ਚਲੋ ਜੀ ਫਿਰ।
ਚੱਲ ਫਿਰ ਅਭਿਜੀਤ, ਕੱਢ ਆਪਣੀ ਸਕਾਰਪੀਓ, ਚੱਲੀਏ ਫਿਰ।
ਚਲੋ ਚਲੋ ਜੀ, ਚਲੋ ਜੀ।
ਚਲੋ ਫਿਰ, ਚਲੋ। ਅਭਿਜੀਤ, ਸਕਾਰਪੀਓ ਸਟਾਰਟ ਕਰੋ।
ਸਰ ਸਟਾਰਟ ਤਾਂ ਹੁੰਦੀ ਨਾ, ਤੇਲ ਮੁੱਕ ਗਿਆ।
ਚੌਕ ਲਗਾ ਕਰ ਦੇਖੋ, ਚੌਕ।
ਲਾਤੀ ਜੀ, ਹੁਣ ਦੇਖਦੇ ਆ ਮਾਰ ਕੇ ਕਿੱਕ।
ਛੇਤੀ ਕਰੋ, ਬੱਚਾ ਗੁੰਮ ਹੋ ਗਿਆ ਹੈ।
ਇਹ ਤਾਂ ਹੁੰਦੀ ਨਹੀਂ ਜੀ, ਕੀ ਕਰੀਏ? ਚੋਕ ਲਾ ਲਈ।
ਰੋੜ ਕੇ ਚੱਲ ਫਿਰ, ਰੋੜ ਕੇ ਚੱਲ।
ਚਲੋ ਜੀ, ਰੋਡ ਕਰਤੀ।
ਅਭਿਜੀਤ, ਐਸੇ ਨਹੀਂ ਹੋਗੀ ਇਹ, अब ਹੋਗੀ ਸਟਾਰਟ। ਹੋਗੀ। ਹਾਊਸ ਨੰਬਰ ਸੱਤ ਤਾਂ ਆ ਲੱਗਦਾ, ਹਾਊਸ ਨੰਬਰ ਸੱਤ ਤਾਂ ਹੀ ਲੱਗਦਾ।
ਹਾਂਜੀ ਹਾਂਜੀ।
ਖੋਲ ਤੇ ਨਹੀਂ ਰਹੀ। ਅਭਿਜੀਤ ਅੱਜ ਹੈ ਨਹੀਂ, ਚੱਕ ਦੇ ਫੱਟੇ ਫਿਰ।
ਤੋੜਨਾ ਪੈ।
ਉਹ ਖੋਲ ਹੀ ਦਿੱਤਾ। ਹਾਂਜੀ, ਹਾਊਸ ਨੰਬਰ ਹਾਊਸ ਨੰਬਰ ਸੱਤ ਆਹੀ ਆ।
ਹਾਂਜੀ।
ਕੀ ਮਤਲਬ ਕੌਣ ਗੁੰਮ ਹੋ ਗਿਆ ਜੀ?
ਜੀ, ਮੇਰਾ ਛੋਟਾ ਭਰਾ ਸੀ, ਉਹ ਗੁੰਮ ਹੋ ਗਿਆ।
ਅੱਛਾ, ਛੋਟਾ ਭਰਾ ਗੁੰਮ ਹੋ ਗਿਆ ਤੁਹਾਡਾ। ਅੱਛਾ ਠੀਕ ਹੈ। ਤੇ ਲਾਸਟ ਵਾਰ ਤੁਸੀਂ ਬੱਚੇ ਨੂੰ ਕਦ ਦੇਖਿਆ?
ਘੰਟਾ ਪਹਿਲਾਂ ਜੀ।
ਘੰਟੇ ਪਹਿਲਾਂ।
ਹਾਂਜੀ।
ਅੱਛਾ, ਘਰ ਤੋਂ ਘਰ ਤੋਂ ਅੰਦਰੋਂ ਗਾਇਬ ਹੋਇਆ ਕਿ ਬਾਹਰੋਂ ਗਾਇਬ ਹੋਇਆ?
ਅੰਦਰ ਹੀ ਖੇਡ ਰਿਹਾ ਸੀ।
ਅੱਛਾ, ਅੰਦਰ ਅੰਦਰੇ ਖੇਡ ਰਿਹਾ, ਗੁੰਮ ਹੋ ਗਿਆ ਬਸ।
ਹਾਂਜੀ।
ਅੱਛਾ, ਉੱਪਰ ਤੁਸੀਂ ਛੱਤ ਦੇ ਉੱਪਰ ਚੈੱਕ ਕਰਿਆ?
ਨਹੀਂ ਜੀ।
ਛੱਤ ਉੱਪਰ ਚੈੱਕ ਨਹੀਂ ਕਰਿਆ? ਚਲੋ ਵੀ ਅਭਿਜੀਤ, इसका मतलब समझे, बच्चा छत के ऊपर होगा।
ਹਾਂਜੀ।
चलो छत चेक करो।
ਚਲੋ
ਅਭਿਜੀਤ, ਛੱਤ ਤੇ ਤਾਂ ਬੱਚਾ ਹੈ ਨਹੀਂ,
ਦੇਖੋ ਹੁਣ ਕਿੱਥੇ ਆ ਜੀ।
ਉੜ ਤਾਂ ਨਹੀਂ ਗਿਆ?
ਤੁਹਾਨੂੰ ਪਤਾ ਹੋਣਾ ਇਨਵੈਸਟੀਗੇਸ਼ਨ।
ਮੈਨੂੰ ਲੱਗਦਾ ਉੜ ਗਿਆ ਉਹ। ਓਹੋ, ਇਹਦਾ ਮਤਲਬ ਸਮਝੇ ਅਭਿਜੀਤ?
ਸਮਝੀ ਤਾਂ ਬਹੁਤ ਕੁਛ ਆ ਜੀ।
ਇਹਦਾ ਮਤਲਬ ਬੱਚਾ ਹੇਠਾਂ, ਉਹਨਾਂ ਨੂੰ ਪਤਾ ਨਹੀਂ ਲੱਗਿਆ ਬੱਚਾ ਹੇਠਾਂ ਹੋਊਗਾ।
ਚੱਲ ਕਰੋ ਜੀ ਫਿਰ ਚਲੋ।
ਚਲੋ ਫਿਰ ਹੇਠਾਂ ਚੱਲੀਏ, ਹੇਠਾਂ ਧਿਆਨ ਨਾਲ ਚੈੱਕ ਕਰਦੇ ਹਾਂ ਬੈੱਡਰੂਮ।
ਜੀ।
ਹਾਂਜੀ।
ਜੇ ਬੈਡਰੂਮ ਚੈੱਕ ਕਰਨਾ ਹੈ ਆਪਾਂ ਤੇ ਗਲੱਬ ਪਾ ਲਾ ਆਪਣੀ।
ਪਾ ਲਈ, ਪਾ ਲਈ।
ये कहाँ गया बच्चा, कहाँ गया? हाँ, चलो ढूंढो कमरा सब भाई।
ਹੈ ਨਹੀਂ ਜੀ।
ध्यान से चेक करो अभिजीत, बच्चा यही होना चाहिए। बच्चा कहाँ गया? अंदर बेडरूम चेक करो, बेड ਦੇ ਪਿੱਛੇ अंदर चेक करो।
ਚੱਕੋ ਜੀ ਬੱਚੇ ਜੀ।
अभिजीत, हाथ तू भी हिला।
ਹਾਂਜੀ। ਦੇਖੋ ਜੀ।
मैं तुम्हारा सर हूं, ऑफिसर हूं।
ਚਲੋ ਜੀ।
यहां तो बच्चा नहीं है।
ਨਹੀਂ ਜੀ।
इसका मतलब समझे अभिजीत?
ਹਾਂਜੀ।
बच्चा यहां नहीं है।
ਕਿੱਥੇ ਆ ਜੀ?
इसका मतलब समझे अभिजीत?
ਹਾਂਜੀ।
बच्चा गुम हो गया। बच्चा कहाँ हो सकता है?
ਦੱਸੋ ਜੀ ਫਿਰ ਕਿੱਥੇ ਹੋ ਗਿਆ?
उड़ते उड़ के तो जा नहीं सकता।
ਹਾਂਜੀ।
ਕਿੱਥੇ ਚਲੇ ਗਿਆ ਬੱਚਾ?
ਦੱਸੋ ਜੀ ਫਿਰ ਕਿੱਥੇ?
ਐਂ ਕਰਦੇ ਆ, ਆਪਾਂ ਆਲੇ ਦੁਆਲੇ ਚੈੱਕ ਕਰਦੇ ਆ ਇੱਥੇ ਕਿਤੇ ਘਰ ਸੀਸੀਟੀਵੀ ਲੱਗਿਆ ਹੋਇਆ?
ਹਾਂਜੀ ਹਾਂਜੀ।
तो वहां पे ਚੈੱਕ करते हैं।
ਚਲੋ ਜੀ, ਚਲੋ।
ਉਹ ਬੱਚਾ ਦੇਖਣ ਨੂੰ ਕਿਵੇਂ ਲੱਗਦਾ ਸੀਗਾ?
ਜੀ ਛੋਟਾ, ਇੰਨਾ ਕੁ ਛੋਟਾ ਹੈ।
ਅੱਛਾ, ਇੰਨਾ ਕੁ ਸੀਗਾ, ਮਤਲਬ ਸਰਦਾਰ ਸੀਗਾ ਕਿ ਰੋਡਾ ਸੀ?
ਨਹੀਂ ਜੀ, ਰੋਡਾ ਹੈ।
ਰੋਡਾ, ਠੀਕ ਹੈ।
ਹਾਂ।
ਤੇ ਇੱਥੇ ਆਲੇ ਦੁਆਲੇ ਕਿਸੇ ਦੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ?
ਹਾਂਜੀ, ਇੱਧਰ ਇੱਕ ਘਰ ਛੱਡ ਛੱਡ ਕੇ ਲੱਗਾ ਹੋਇਆ।
अच्छा, एक घर ਛੱਡ ਕੇ लगा हुआ है।
ਹਾਂਜੀ।
इसका मतलब समझे अभिजीत?
ਹਾਂਜੀ ਹਾਂਜੀ।
हमें सुराग मिल जाएगा, अब बच्चा हमें मिल जाएगा।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਕਿੱਥੇ ਲੱਗਿਆ ਹੈ ਜੀ ਕੈਮਰਾ ਕੈਮਰਾ?
ਇੱਧਰ ਆ, ਨਾਲ ਦੇ ਘਰ ਛੱਡ ਕੇ ਅਗਲੇ ਘਰ 'ਚ ਲੱਗਿਆ ਹੋਇਆ।
ਅੱਛਾ, ਨਾਲ ਦੇ ਅਹ, ਘਰ 'ਚ ਕੈਮਰੇ ਲੱਗੇ ਹੋਏ ਨੇ।
ਮੈਂ ਲੈ ਹਾਂਜੀ ਹਾਂਜੀ, ਮੈਂ ਤੁਹਾਨੂੰ ਲੈ ਜਾਂਦੀ ਹਾਂ।
अभिजीत, चलो सीसीटीवी कैमरा चेक करें, वहां पे हमें कोई ना कोई सुराग जरूर मिलेगा।
ਹਾਂਜੀ। ਚਲੋ ਜੀ। ਚਲੋ ਜੀ।
चलो। ये रहा सीसीटीवी कैमरा फुटेज अभिजीत, यहाँ तो कोई बच्चा दिख ही नहीं रहा। इसका मतलब समझे अभिजीत भी कैमरा खराब है, ये कैमरा हैंग हो चुका है, इसकी तारें खराब हो चुकी हैं। और कोई फुटेज कैमरा चेक करो, जाओ। ਸੀਸੀਟੀਵੀ ਤਾਂ ਅਸੀਂ ਚੈੱਕ ਕਰ ਲਏ।
ਅੱਛਾ ਜੀ।
ਸੀਸੀਟੀਵੀ ਤਾਂ ਸਾਨੂੰ ਭਾਈ ਕੁਝ ਮਿਲਿਆ ਨਹੀਂ ਹੈਗਾ। ਕਿਉਂ ਅਭੀਜੀਤ?
ਹਾਂਜੀ ਹਾਂਜੀ ਹਾਂਜੀ।
ਸੀਸੀਟੀਵੀ ਦਾ ਅਸੀਂ ਚੈੱਕ ਕਰ ਲਏ, ਸੀਸੀਟੀਵੀ ਤੇ ਬੱਚਾ ਹੈ ਤੇ ਸਾਨੂੰ ਦਿਖ ਨਹੀਂ ਰਿਹਾ। ਤੇ ਹੋਰ ਬੱਚਾ ਕਿੱਥੇ ਹੋ ਸਕਦਾ ਵੀ ਕਿੱਥੇ ਮਤਲਬ ਖੇਲਣ ਖੁਲਣ ਕਿੱਥੇ ਜਾਂਦਾ ਬੱਚਾ?
ਇੱਧਰ ਨਾਲ ਦੇ ਘਰ ਜਾਂਦਾ ਹੁੰਦਾ ਜੀ।
ਅੱਛਾ, ਇੱਥੇ ਜਾਂਦਾ, ਉੱਥੇ ਹੁਣ ਹੈ ਨਹੀਂ, ਉੱਥੇ ਅਸੀਂ ਚੈੱਕ ਕਰ ਲਿਆ ਹੈ।
ਹਾਂਜੀ।
हाँ, इसका मतलब समझे अभिजीत?
ਠੀਕ ਹੈ।
ਹਾਂਜੀ।
बच्चा पतंग लूटने गया है।
ਜੀ।
पतंग भी उड़ रहे हैं ना, पतंग लूटने गया होगा कहीं। मिल जाए अब इसकी ਲੱਤਾਂ तोड़ूंगा मैं, जो हम इसने हमको हैरान।
ਪਤਾ
कौन कौन मेंबर आओ?
ਮੇਰੀ ਮੰਮੀ ਹੈ ਜੀ ਤੇ ਦਾਦੀ ਜੀ ਨੇ, ਉਹਨਾਂ ਨਾਲ ਤੁਸੀਂ ਗੱਲ।
इसका मतलब समझे दिया, दादी को पता होगा। चलो दादी के पास, इसकी
ਹਾਂਜੀ, ਪੁੱਛ ਸਕ ਪੁੱਛ ਲਓ ਜੀ।
ਦਾਦੀ ਨੂੰ ਚੱਕੋ ਪਹਿਲਾਂ।
दादी के पास चलते हैं।
ਦਾਦੀ ਨੂੰ ਚੱਕੋ ਪਹਿਲਾਂ ਵੀਡੀਓ।
ਚਲੋ।
ਹਾਂਜੀ।
ਬੀਬੀ, ਉਹ ਤੁਹਾਡਾ ਬੱਚਾ ਕਿੱਥੇ ਗਿਆ?
ਤੁਹਾਨੂੰ ਨਹੀਂ ਪਤਾ ਹੈਗਾ?
ਸਾਨੂੰ ਬੀਬੀ ਕਿੱਥੇ ਪਤਾ, ਅਸੀਂ ਤਾਂ ਲੱਭਦੇ ਫਿਰਦੇ ਆ ਇਹਨੂੰ।
ਤੁਸੀਂ ਕਾਹਦੇ ਵਾਸਤੇ ਆਏ ਆ?
ਤੁਸੀਂ ਦੇਖਿਆ ਤਾਂ ਹੋਣਾ ਬੀਬੀ ਕਿਤੇ ਘੁੰਮਦਾ।
ਉਹ ਤੁਹਾਨੂੰ ਰੁੜ ਜਾਣਾ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਗਿਆ, ਕਾਹਦੇ ਵਾਸਤੇ ਫਿਰਦੇ ਤੁਸੀਂ?
इसका मतलब समझे दिया, ये बीबी के पास है बच्चा होगा।
ਹਾਂਜੀ। ਫਿਰ ਬੀਬੀ ਨੂੰ ਪੁੱਛੋ ਜੀ।
ਬੀਬੀ, ਸਿੱਧੀ ਸਿੱਧੀ ਦੱਸ ਦੇ, ਨਹੀਂ ਤੈਨੂੰ ਜੇਲ੍ਹ 'ਚ ਕਰ ਦੇਣਾ ਅਸੀਂ।
ਉਹ ਤਾਂ ਹੈ ਜਿਹੜਾ, ਤੁਸੀਂ ਕਾਹਦੇ ਵਾਸਤੇ ਫਿਰਦੇ ਆ? ਤੁਹਾਡੇ ਕੋਲੇ ਆ।
चलो फिर।
ਦੇਖੋ ਤੁਸੀਂ ਟੋਲ।
अभिजीत, बच्चा बीबी के पास है, बीबी को
ਹਾਂਜੀ।
ਨਹੀਂ ਥੋ ਤੁਹਾਨੂੰ ਇਹ
जेल के अंदर कर दें इन्हों।
ਬੀਬੀ ਦੱਸੋ ਪਹਿਲਾਂ।
ਪਤਾ, ਤੁਹਾਨੂੰ ਇਹ ਤੁਸੀਂ ਉਹ ਲੱਭੋ।
ਬੀਬੀ, ਸਾਨੂੰ ਨਹੀਂ ਪਤਾ ਹੈਗਾ ਬੱਚਾ।
ਕਾਹਤੇ ਨਹੀਂ ਪਤਾ ਤੁਹਾਨੂੰ?
अभिजीत, मामला गड़बड़ा है, हमें ही ढूंढना पड़ेगा। चलो ਕਮਰੇ ਦਾ ਅਭਿਜੀਤ ਆਪਾਂ ਚੈੱਕ ਕਰ ਲਏ, ਹੁਣ ਇੱਥੇ ਕਿਤੇ ਦੇਖ ਕਿਤੇ ਲੁਕਿਆ ਨਾ ਹੋਵੇ ਬੱਚਾ।
ਹਾਂਜੀ। ਉਹਦਾ ਕੱਪੜੇ ਪਏ ਆ ਜੀ। ਉਹ ਤਾਂ ਬਾਥਰੂਮ ਹੀ ਰਹਿ ਗਏ ਜੀ।
ਇਹ ਬੱਚਾ ਗੁੰਮ ਹੋ ਕਹਾਂ ਗਿਆ?
ਦੇਖੋ ਜੀ ਹੁਣ।
ਕਿੱਥੇ ਚਲੇ ਗਿਆ ਬੱਚਾ? ਨਾ ਤਾਂ ਕੋਠੇ ਤੇ ਆ, ਨਾ ਅੰਦਰ ਆ।
ਮੈਂ ਕਿਤੇ ਬਾਹਰ ਗਲੀ 'ਚ ਦੇਖ ਲਿਆ ਜੀ।
ये बच्चा कहाँ चले गया अभिजीत? कुछ तो गड़बड़ है, कुछ तो गड़बड़।
ਦੇਖੋ ਜੀ ਹੁਣ।
ਓ ਮਾਈ ਗॉड ਅਭਿਜੀਤ, ਇਹ ਬੱਚਾ ਸੋ ਬਾਥਰੂਮ ਸੇ ਆਇਆ ਹੈ। ਆਪਾਂ ਨੂੰ ਤਾਂ ਇੱਕ ਘੰਟਾ ਹੋ ਗਿਆ ਬੱਚੇ ਨੂੰ ਲੱਭਦੇ ਨੂੰ, ਤੇ ਇਹ ਬੱਚਾ ਤਾਂ ਬਾਥਰੂਮ ਸੀਗਾ ਇੱਕ ਘੰਟਾ। ਇਹ ਕੀ ਕਰਦਾ ਸੀਗਾ ਇੱਕ ਘੰਟਾ ਬਾਥਰੂਮ ਦੇ ਵਿੱਚ?
ਅਸੀਂ ਸੁਸੂ ਕਰਨ ਗਿਆ ਸੀ।
ਓਏ ਛੋਟੂ, ਅਸੀਂ ਤੈਨੂੰ ਕੱਦੇ ਲੱਭੀ ਜਾਂਦੇ ਆ, ਤੂੰ ਅੰਦਰ ਕੀ ਕਰਦਾ ਸੀ?
ਕਿੱਥੇ ਸੀ ਤੂੰ?
ਅੱਜ ਦੰਦ ਤੇ ਜੀ।
ਥੂਥੂ ਕਰਨ ਗਿਆ ਸੀ? ਆ ਹੱਥ 'ਚ ਫੋਨ ਫੜਿਆ ਆਏਗਾ ਤੇ
ਦੇਵ ਦੇ ਦਾ ਜੀ।
ਅੰਦਰ ਕੀ ਕਰਦਾ ਸੀ?
ਅੰਦਰ ਦੇਵ ਦੇ ਦਾ ਜੀ।
ਗੇਮ ਖੇਡਦਾ ਸੀ? ਤੂੰ ਤਾਂ ਦੰਦ ਕੱਢਦਾ, ਅਸੀਂ ਤੈਨੂੰ ਕੱਦੇ ਲੱਭਦੇ ਆ। ਹੈਂ, ਅਸੀਂ ਤਾਂ ਤੈਨੂੰ ਕੱਦੇ ਲੱਭਦੇ ਫਿਰਦੇ ਆ, ਤੂੰ ਅੰਦਰ ਗੇਮ ਖੇਡਦਾ ਫਿਰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਤੁਸੀਂ C I D the comedy ਵਾਲੀ ਵੀਡੀਓ ਦੇਖੀ, ਇਹ ਸਾਡਾ ਸਿਰਫ ਮਕਸਦ ਇਹਨੂੰ ਮਨੋਰੰਜਨ ਲਈ ਆ ਅਤੇ ਸਾਡਾ ਮਕਸਦ ਕਿਸੇ ਨੂੰ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਨਹੀਂ ਹੈਗਾ ਜੀ। ਅਤੇ ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਯਾਰੋ, ਕਿਉਂਕਿ ਸਾਨੂੰ ਤੁਹਾਡੀ ਬਹੁਤ ਜ਼ਿਆਦਾ ਸਪੋਰਟ ਆ। ਨੇ ਸਾਡੀ ਆਹ ਵੀਡੀਓ ਚੱਲ ਗਈਆਂ, ਅਸੀਂ ਬਾਰਾਂ ਤੇਰਾਂ ਐਪੀਸੋਡ ਬਣਾਵਾਂਗੇ ਸੀ I D ਦੇ। ਅਤੇ ਜੇ ਤੁਸੀਂ ਆਹ ਵੀਡੀਓ ਨੂੰ ਸਾਨੂੰ ਪਿਆਰ ਦੇ ਤਾ ਤਾਂ ਅਸੀਂ ਹੋਰ ਵਧੀਆ ਲੈ ਕੇ ਆਵਾਂਗੇ ਅਤੇ ਅਸੀਂ ਜੰਗਲ ਦੇ ਸੀਨ ਵੀ ਵਿੱਚ ਪਾਵਾਂਗੇ। ਇਹ ਜਿਹੜੀ ਸਟੋਰੀ ਦੀ ਕਹਾਣੀ ਆ ਸਾਰੀ, ਉਹ ਸਾਰੀ ਅਸੀਂ ਆਪ ਬਣਾਈ ਆ ਅਤੇ ਅਸੀਂ ਕਿਤੋਂ ਵੀਰੇ ਕਾਪੀ ਨਹੀਂ ਕਰੀ। ਸੋ ਜੋ ਵੀਰ ਵੀ ਕੰਮ ਕਰਨਾ ਚਾਹੁੰਦਾ ਸਾਡੇ ਨਾਲ ਅਤੇ ਸਾਨੂੰ ਕੰਟੈਕਟ ਜ਼ਰੂਰ ਕਰੋ, ਕਮੈਂਟਾਂ ਦੇ ਵਿੱਚ ਸਾਡਾ ਆਪਣਾ ਨੰਬਰ ਡਰਾ ਕਰੋ, ਅਸੀਂ ਤੁਹਾਨੂੰ ਜ਼ਰੂਰ ਕੰਟੈਕਟ ਕਰਾਂਗੇ। ਸਾਨੂੰ ਵੱਧ ਤੋਂ ਵੱਧ ਬੰਦੇ ਦੀ ਜਿਹੜੀ ਲੋੜ ਆ, ਤੁਸੀਂ ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਵੀਰੇ ਅਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲੈਣਾ ਆ। ਅਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ।